ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰਿਓ, ਮਿਹਰ ਕਰਿਓ। ਸਭ ਦਾ ਭਲਾ, ਤੰਦਰੁਸਤੀ ਬਖਸ਼ੀਂ ਮੇਰੇ ਵਾਹਿਗੁਰੂ। ਮਿਹਰ ਕਰੀਂ ਮੇਰਿਆ ਮਾਲਕਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੂੰ ਪਾਲਣਹਾਰ ਆ। ਤੇਰੇ ਸਦਕੇ ਵਾਹਿਗੁਰੂ, ਜਿੰਦੇ ਸਿਰ ਤੇ ਵਾਹਿਗੁਰੂ, ਮਿਹਰ ਭਰਿਆ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀ। ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਬਾਬਾ ਦੀਪ ਸਿੰਘ ਦੇ ਦਰ ਤੇ, ਮਿਹਰ ਕਰੀਂ ਵਾਹਿਗੁਰੂ।
ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ।
ਇੱਕ ਬਾਬਾ ਅਕਾਲ ਰੂਪ,
ਵਾਹਿਗੁਰੂ।
ਵੇਖ ਧਿਆਨ ਲਗਾਏ ਕਰ ਇੱਕ ਫਕੀਰ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ।
ਨਗਰੀ ਬੜੀ ਦੇਖ ਫਕੀਰ ਆਇਆ ਰਾਣਾ, ਦੇਖ ਫਕੀਰ ਆਇਆ ਰਾਣਾ।
ਵਾਹਿਗੁਰੂ।
ਫਿਰ ਬਾਬਾ ਗਿਆ ਬਗਦਾਦ ਨੂੰ,
ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀਂ ਮੇਰਾ ਮਾਲਕਾ, ਹਰ ਇੱਕ ਦਾ ਭਲਾ, ਤੰਦਰੁਸਤੀ ਬਖਸ਼ੀਂ ਮੇਰੇ ਵਾਹਿਗੁਰੂ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ, ਕਿਰਪਾ। ਸਤਿਨਾਮ। ਪ੍ਰਸਾਦ ਲੈ ਲਈਏ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰੀਂ, ਜਿੰਨੀ ਸੇਵਾ ਹੁੰਦੀ ਵਾਹਿਗੁਰੂ ਜੀ, ਓਨੀ ਲੇਖੇ ਲਾਇਓ ਮੇਰੇ ਵਾਹਿਗੁਰੂ। ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀਂ ਮੇਰਾ ਮਾਲਕਾ, ਸਭ ਦਾ ਭਲਾ ਕਰੀਂ। ਗੁਰੂ ਘਰ ਦੇ ਲੰਗਰ ਦੇ ਦਰਸ਼ਨ ਕਰੋ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਹੁਣ ਦਰਸ਼ਨ ਕਰਾਉਣ ਜਾ ਰਹੇ ਹਾਂ ਵਾਹਿਗੁਰੂ ਜੀ, ਉਹ ਸ੍ਰੀ ਰਾਮਸਰ ਸਾਹਿਬ, ਬਾਬਾ ਬੋਤਾ ਜੀ, ਬਾਬਾ ਗਰਜਾ ਸਿੰਘ ਜੀ ਗੁਰਦੁਆਰੇ ਦਰਸ਼ਨ ਕਰਿਓ। ਰਾਮਸਰ ਸਾਹਿਬ ਦਰਸ਼ਨ ਕਰੋ ਵਾਹਿਗੁਰੂ ਜੀ। ਥੱਲੇ ਜਾ ਕੇ ਦਰਸ਼ਨ ਕਰਾਉਂਦੇ ਆ।
ਵਾਹਿਗੁਰੂ, ਦਰਸ਼ਨ ਕਰੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਬੇਰ ਸਾਹਿਬ ਦੇ ਦਰਸ਼ਨ ਕਰੋ ਨਾਲੇ। ਬੇਰੀ ਦੇ ਬੇਰ ਬਹੁਤ ਲੱਗ ਗਏ ਇੱਧਰ। ਬਹੁਤ ਪੁਰਾਣੀ ਬੇਰੀ, ਬੇਰ ਵੇਖੋ ਲੱਗੇ ਵਾਹਿਗੁਰੂ ਜੀ। ਆ ਦੇ ਨਾ ਪੱਕੇ ਬੇਰ ਪੀਲੇ ਪੀਲੇ ਜੀ। ਆਹਾ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੀਂ ਦਾਤਾ ਜੀ। ਆਹ ਇਤਿਹਾਸ ਸਾਰਾ ਲਿਖਿਆ ਇਸ ਬੇਰੀ ਥੱਲੇ ਬਹਿ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ ਸੀ ਵਾਹਿਗੁਰੂ ਜੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਸ ਤਰ੍ਹਾਂ ਵਾਹਿਗੁਰੂ ਜੀ ਦਰਸ਼ਨ ਦੀਦਾਰੇ ਕਰਾਉਂਦੇ ਰਹਿਣਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀਂ। ਆਹ ਮੰਜੀ ਸਾਹਿਬ ਦੇ ਗੁਰਦੁਆਰੇ ਦਰਸ਼ਨ ਕਰੋ ਬਾਬਾ ਜੀ। ਵਾਹਿਗੁਰੂ। ਗੁਰਦੁਆਰਾ ਰਾਮਸਰ ਸਾਹਿਬ ਜੀ ਦੇ ਵੀ ਦਰਸ਼ਨ ਕਰਨ ਵਾਹਿਗੁਰੂ ਜੀ। ਵਾਹਿਗੁਰੂ, ਇੰਨੀ ਵੀਡੀਓ ਹੁੰਦੀ ਆਪਣੀ, ਸ਼ੇਅਰ ਕਰਿਆ ਕਰੋ ਤੇ ਵੇਖਿਆ ਕਰੋ ਲਗਾਤਾਰ। ਬਾਬਾ ਜੀ ਦੇ ਗੁਰਦੁਆਰੇ ਦਰਸ਼ਨ ਕਰਾ ਦਈਏ ਮੈਂ ਕੰਮ ਤੇ ਜਾਣ ਤੋਂ ਪਹਿਲੇ। ਵਾਹਿਗੁਰੂ। ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ, ਅੰਦਰ ਆਪਾਂ ਦਰਸ਼ਨ ਕਰ ਆਏ ਆ ਸ੍ਰੀ ਰਾਮਸਰ ਸਾਹਿਬ ਤੇ। ਹੁਣ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਬੋਤਾ ਸਿੰਘ ਜੀ ਦੇ, ਬਾਬਾ ਗਰਜਾ ਸਿੰਘ ਜੀ ਦੇ। ਜੁੜੇ ਰਿਹਾ ਕਰੋ ਵਾਹਿਗੁਰੂ ਵੀਡੀਓ ਨਾਲ। ਇਹ ਗੁਰਦੁਆਰਾ ਮੰਜੀ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ।
ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਕਰੋ ਦਰਸ਼ਨ ਵਾਹਿਗੁਰੂ ਜੀ। ਬਾਬਾ ਬੋਤਾ ਸਿੰਘ ਜੀ ਸ਼ਹੀਦ, ਬਾਬਾ ਗੁਰਦਿੱਤਾ ਸਿੰਘ ਜੀ ਸ਼ਹੀਦ ਸਾਹਿਬ ਗੁਰਦੁਆਰੇ ਦੇ ਦਰਸ਼ਨ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਚੱਲੀਏ ਵਾਹਿਗੁਰੂ ਜੀ ਹੁਣ ਬਾਹਰ ਜਾਈਏ, ਜੋੜੇ ਜਾੜੇ ਪਾਈਏ ਤੇ ਕੰਮ ਦਾ ਟਾਈਮ ਹੋ ਗਿਆ ਆਪਣਾ ਵੀ ਦੁਕਾਨ ਦਾ। 10 ਵੱਜ ਗਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰੀਂ ਮੇਰਿਆ ਮਾਲਕ। ਇਹ ਕੂਲਰ ਤੋਂ ਚੜ੍ਹ ਕੇ ਹੀ ਲਾਹੀ ਜਾਂਦੇ ਆ। ਚੱਲ, ਰੇੜਾ ਲੱਗਾ ਥੱਲੇ, ਰੇੜੇ ਟਾਇਰ ਲੱਗੇ ਦੇ। ਵਾਹਿਗੁਰੂ, ਵਾਹਿਗੁਰੂ, ਮਹਾਰਾਜ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ। ਭੁੱਲ ਚੁੱਕਾਂ ਬਖਸ਼ਿਓ ਵਾਹਿਗੁਰੂ ਜੀ, ਮਿਹਰ ਕਰੀਂ ਮੇਰੇ ਮਾਲਕ, ਤੰਦਰੁਸਤੀ ਬਖਸ਼ਿਓ ਵਾਹਿਗੁਰੂ। ਜੋੜੇ ਭਾਈ, ਉਹ ਪਰਲੇ ਬੰਨੇ ਜੋੜੇ ਘਰ, ਉੱਧਰ ਲਾਏ ਜੋੜੇ ਆਪਾਂ, ਉਹ ਜੋੜੇ ਪਾ ਕੇ ਚੱਲੇ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਮਿਹਰ ਕਰੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ।
ਕੋਲੇ ਨਹੀਂ ਜਾ ਸਕਦੇ।
ਜੋੜੇ ਕਢਾ ਲਈਏ ਵਾਹਿਗੁਰੂ।
ਜੋੜੇ ਦਾ ਕਰਾ ਦੇ।
ਹਰ ਹਰ ਸੁਆਮੀ ਸੁਖ ਹੈ ਗਾਮੀ। ਅਨੰਦ ਮੰਗਲ ਰਸ ਕਨਾ।
ਵਾਹਿਗੁਰੂ ਜੀ ਜੋੜੇ।